ਹੋਈ ਚੇਨ। ਇੱਕ ਬੰਨੇ ਕਹਿੰਦੇ ਜਾਫੀ ਬਲਕਾਰ ਸਿੰਘ ਨਾਲ ਜਗੀਰ ਸਿੰਘ ਦੇ ਨਾਲ ਹਲਕਾ ਜਿਹਾ ਟੱਚ ਮਾਰਿਆ ਤੇ ਪੁਆਇੰਟ ਕਹਿੰਦੇ ਤੁਗਲਵਾਲ ਦੇ ਖਾਤੇ ਜਾ ਜੁੜਿਆ। ਦਰਸ਼ਕ ਵੀਰਿਓ, ਸਾਹਮਣੇ ਕਹਿੰਦੇ ਗੁਰਦਿਆਲ, ਕਹਿੰਦੇ ਨੰਗਲ ਝੌਰ ਵੱਲੋਂ ਗੁਰਦਿਆਲ ਦੀ ਪਾਈ ਹੋਈ ਰੇਡ ਤੇ ਸਾਹਮਣੇ ਕਹਿੰਦੇ ਤੁਗਲਵਾਲ ਦੇ ਚਾਰ ਜਾਫੀ ਹੈ। ਇੱਕ ਨਹੀਂ ਤੇ ਕਹਿੰਦੇ ਬਲਦੇਵ ਹੈ, ਨਾਲ ਸਰਵਣ ਹੈ, ਨਾਲ ਪੂਰਨ ਹੈ ਤੇ ਚਵਾਂ ਦੇ ਵਿੱਚੋਂ ਕਿਹਦੇ ਨਾਲ ਹੁੰਦਾ ਮੁਕਾਬਲਾ? ਦਰਸ਼ਕ ਵੀਰਿਓ, ਸਾਹਮਣੇ ਕਹਿੰਦੇ ਤਰਸੇਮ ਦੀ ਰੇਡ। ਲੋ ਦਰਸ਼ਕ ਵੀਰਿਓ, ਕਹਿੰਦੇ ਮੇਣਾ ਮੇਣੀ ਜਵਾਨੀ ਆ, ਬਾਪੂ ਕਹਿੰਦੇ ਚੀਨ ਦੀ ਕੰਧ ਬਣਿਆ ਹੋਇਆ ਤੇ ਬੀਤਦਾ ਹੋਇਆ ਟਾਈਮ ਜੇ ਬਾਪੂਆਂ ਦਾ ਬਾਪੂ ਨੇ ਕਹਿੰਦੇ ਤੁੰਨ ਕੇ ਜਫਾ ਲਾ ਦਿੱਤਾ। ਦਰਸ਼ਕ ਵੀਰਿਓ, ਬਾਪੂ ਨੇ ਤੁੰਨ ਕੇ ਜਫਾ ਲਾ ਦਿੱਤਾ ਤੇ ਸਾਹਮਣੇ ਕਹਿੰਦੇ ਸੁੱਚੇ ਦੀ ਪਾਈ ਹੋਈ ਰੇਡ ਹੈ। ਸੁੱਚੇ ਨੇ ਕਹਿੰਦੇ ਨੰਗਲ ਝੌਰ ਵੱਲ ਨੂੰ ਧਾਵਾ ਬੋਲਿਆ ਤੇ ਸਾਹਮਣੇ ਜਾਫੀ ਕਹਿੰਦੇ ਕਰਨੈਲ ਹਰਜਿੰਦਰ ਤੇ ਬਾਪੂ ਜਗੀਰ ਨੇ ਕਹਿੰਦੇ ਵੱਧ ਕੇ ਕੋਸ਼ਿਸ਼ ਕੀਤੀ ਆ। ਇਹ ਆ ਬਾਪੂ ਜਗੀਰ, ਜਗੀਰ ਤੇ ਅਵਤਾਰ ਦੇ ਵਿੱਚ ਟੱਕਰਾ, ਪਰ ਪੁਆਇੰਟ ਕਹਿੰਦੇ ਪੁਆਇੰਟ ਬਾਪੂ ਨੇ ਆਪਣੇ ਖਾਤੇ ਜੋੜ ਦਿੱਤਾ। ਸਾਹਮਣੇ ਕਹਿੰਦੇ ਗੁਲਜ਼ਾਰ ਦੀ ਰੇਡ ਹੈ। ਸਾਹਮਣੇ ਕਹਿੰਦੇ ਨੰਗਲ ਝੌਰ ਦੀ ਧਰਤੀ ਵੱਲੋਂ ਗੁਰਦਿਆਲ ਦੀ ਪਾਈ ਹੋਈ ਰੇਡ ਤੇ ਸਾਹਮਣੇ ਤੱਕਦੇ ਆ ਕਿ ਤੁਗਲਵਾਲ ਦੇ ਚਾਰ ਜਾਫੀ ਹੈ ਤੇ ਬਾਪੂ ਨੇ ਕਹਿੰਦੇ ਬੱਲੇ ਬੱਲੇ ਕਰਵਾ ਦਿੱਤੀ ਹੈ, ਬਾਪੂ ਨੇ ਬੱਲੇ ਬੱਲੇ ਕਰਵਾ ਦਿੱਤੀ ਹੈ।